ਮੈਨੂੰ ਇਹ ਕਹਿਣੀ ਲੱਗਦੀ ਹੈ ਕਿ ਇਹ ਸਾਡੀ ਕੰਪਲੀਟ ਗਲਤ ਹੈ ਸਾਨੂੰ ਐਂ ਤਾਂ ਕਹਿ ਦੋ ਵੀ ਤੁਸੀਂ ਗਲਤ ਹੋ ਭਾਈ ਸਾਨੂੰ ਸਾਨੂੰ ਲੈ ਲੜੀਆਂ ਕਰਵਾ ਗਿਆ ਪਹਿਲਾਂ ਤਾਂ ਬੁੱਕ ਪਿੱਛੇ ਸੀ ਇਹਨਾਂ ਕਿਹਾ ਵੀ ਸਾਡੇ ਨਿੱਜੀ ਜ਼ਿੰਦਗੀ ਬਾਰੇ ਕਿਸ ਨੂੰ ਲਿਖਣ ਦਾ ਕੀ ਹੱਕ ਹੈ ਉਹ ਵੀ ਨੇ ਸਾਨੂੰ ਇਹਨਾਂ ਨੇ ਲਟਕਾਈ ਰੱਖਿਆ ਠੀਕ ਹੈ ਜਿੱਦੋਂ ਉਹ ਭਾਈ ਰਜਵੰਤ ਹੋਵੀਂ ਹੁਣ ਤੱਕ ਸਾਡੇ ਸਾਡੀ ਦੀ ਗੱਲ ਉਹ ਵੀ ਰਜਵੰਤ ਹੋਊਗੀ ਨੇ ਡਾਕਟਰ ਜੀ ਨੂੰ ਉਹ ਸਾਨੂੰ ਫੜ ਦੇ। ਬੈਠਿਆ ਸੀ ਤਾਂ ਕਿਤੇ ਬੁਲਾ ਲਵੋ। ਉਹਨਾਂ ਨੂੰ ਵੀ ਫੜ ਦੇ ਸਾਨੂੰ ਫੜ ਦੋ। ਮੈਂ ਕਹਾਂ ਤੁਹਾਨੂੰ ਦਰਦਾ। ਅੱਜ ਤਾਂ 400 ਸਾਲਾਂ ਦੇ ਮਰੇ ਹੋਇਆ। ਜਦੋਂ ਤੱਕ ਲਈ ਜਦ ਤੱਕ ਹੋਇਆ ਕੋਈ ਮਰ ਨੂੰ ਤਿਆਰ। ਪਰ ਉਹ ਪਰਮ ਪਰਮ ਪਿੱਛੇ ਡੀ ਜਿੰਨ ਕੋਲ ਪਹੁੰਚਦੇ ਆ ਅੱਜ ਹੀ ਆ ਦੇ ਕਰੇ ਬੈਠਾਂ ਗ੍ਰਾਮ ਨਾਲ ਲਾ ਕੇ ਕਹਿੰਦੇ ਆ ਬ੍ਰਿਸ਼ਟਾ ਮਾਨਸਾ ਪੁਲਿਸ ਬ੍ਰਿਸ਼ਟਾ ਹੈ ਇਹਨਾਂ ਨੂੰ ਲਾਰਾ ਲਾ ਦਿੰਦੇ ਨਾ ਅੱਜ ਜੀ ਉੱਥੇ ਪਈਆ ਫਾਈਲ ਅੱਜ ਜੀ ਉੱਥੇ ਪਈਆ 22 15 ਦਿਨ ਹੋ ਗਏ ਨਾ ਚੱਕਰ ਘਟਾਉਂਦੇ ਆ ਦੇਸੀ ਆਪਣੀ ਆਉਦੀ ਕਮਾਈ ਮੰਗ ਰਹੇ ਆ ਅਸੀਂ ਕਿਹੜਾ ਕਿਸੇ ਦਾਕਾ ਮਾਰ ਰਹੇ ਆ ਮੇਰੇ ਪੁੱਤ ਦਾ ਖੂਨ ਹੈ ਮਾਂ ਦਾ ਪੁਲਿਸ ਨੇ ਗੈਂਗਸਟਰ ਭਜਾਏ ਆ ਸਾਰੇ ਦਿੱਲੀ ਪੁਲਿਸ ਨੇ ਫੜੇ ਸੀ ਸੀਆਈ ਦੇ ਵਿੱਚ ਵੀਆਈਪੀ ਸਹੂਲਤਾਂ ਦਿੱਤੀਆਂ ਨੇ ਅਸੀਂ ਫੇਰ ਵੀ ਚੁੱਪ ਕਰਕੇ ਵੀ ਤੇਰਾ ਪੁੱਤ ਸੀ ਮਰ ਗਿਆ ਤੇਰੇ ਮੰਗਤ ਨਹੀਂ ਸੁਣੀ ਤੂੰ ਚੁੱਪ ਕਰ ਜਾ ਕੋਈ ਕੋਣ ਐਟਾ ਬਟਾ ਉਹਦਾ ਦਿੱਤੇ ਸਾਨੂੰ ਮਰੀਜ ਲੱਖਾਂ ਰੁਪਏ ਬਖਵਾ ਦੇ ਨਾਲ ਨਾ ਨਾ ਹਟ ਜਾਂਦਾ ਵੀ ਫਲਾਣੇ ਕੋਲ ਭੁਗਤੀ ਆ ਇੱਕ ਦਿਨ ਭੁਗਤੀ ਕੱਢ ਲਿਆ ਕਰਕੇ ਲਾਇਸੈਂਸ ਅਸਲੀ ਰਿਆ ਲਈ ਫਿਰਦੇ ਰਹੇ ਨੇ ਸਾਡਾ ਮਾਨਸਾ ਪ੍ਰਸ਼ਾਸਨ ਰਾਮ ਨਾਲ ਨਹੀਂ ਸੁਦਾ ਬੈ ਉਡੀ ਨਹੀਂ ਸੁਦਾ ਬੈ ਪੰਜ ਦਿਨ ਇੱਥੇ ਫਿਰ ਰਹੇ ਨੇ ਮਾਨਸਾ ਦੇ ਵਿੱਚ ਕਿਹੜੇ ਕਰਦੇ ਉਹ ਇਹ ਸ਼ਰੀਰ ਨਹੀਂ ਦੇ ਗੈਂਗਸਟਰ ਨੂੰ ਸੀਆਈ ਦਾ ਇੰਚਾਰਜਕਾਰ ਲਈ ਫਿਰਿਆ ਹੋਵੇ ਤੇ ਐਸਐਸਪੀ ਸਾਹਿਬ ਨੂੰ ਪਤਾ ਨਹੀਂ ਕਿ ਮਾਨਸਾ ਪੁਲਿਸ ਦੇ ਕਾਰਨਾਂ ਰਾਮੇ ਜਿੱਤੇ ਵੱਡੇ ਵੱਡੇ ਪ੍ਰਹਾਰ ਕਿੱਥੇ ਪ੍ਰਹਾਰ ਕਰ ਤੋਂ ਪਹਿਲਾਂ ਜਿਹੜੇ ਤੁਹਾਡੇ ਸਾਖੀ ਜੀ ਬੈਠੇ ਨੇ ਉਹਨਾਂ ਨੂੰ ਤਾਂ ਫੜੋ ਅਸੀਂ ਤਾਂ ਉਹ ਜਿਹੜੇ ਆਨੂੰ ਕੋਈ ਪਰਮਾਣਿਕ ਹੱਦ ਕਈ ਵੇਰੇ ਹੋਈ ਹੈ ਕੋਈ ਅਮਰਜੀਤ ਲੈ ਲੋ ਅਮਰਜੀਤ ਉਹ ਗਾਜੇ ਬਣਾ ਕੇ ਕਿ ਅਸੀਂ ਇਹਨਾਂ ਨੂੰ ਸੁੱਖਾ ਨਹੀਂ ਬਣਾਤਾ ਹਾਂ ਆਹ ਆਹ ਪੀ ਕੁਮਾਂਗੋ ਕੋਈ ਪਤਨ ਤਾਂ ਸਾਡੀ ਅਮਰੀਦ ਆਲਾ ਆਲਾਓ ਕਿਹੜਾ ਲਾਓ ਮੈਂ ਇੱਧਰ ਆਹ ਲਾ ਲਿਆ ਮਿੱਤਰ ਆਹ ਲਾਉਣਾ ਫਟਾ ਆਪਣੇ ਆਈਡੀ ਦਾ ਲਿਖੀ ਆਈਡੀ ਰੱਖਦਾ ਯਾਰ ਕੋਈ ਨਹੀਂ ਆਈਡੀ ਮਿਲ ਰਹੀ ਹੈ ਆਲੋ ਕੋਈ ਨਹੀਂ ਆਈਡੀ ਫਾਟ ਰਹੀ ਹੈ ਕੀ ਆ ਮੇਰੀ ਬਣੀ ਨਹੀਂ ਹਲੇ ਤਾਂ ਨਾ ਪਈ ਇਹਨਾਂ ਨੂੰ ਵਿੱਕੀ ਬਾਈ ਡੇਟ ਕੋਈ ਨਹੀਂ ਮੈਂ ਕਿ ਰੱਖ ਲਓ ਪੂਰਾ ਸ਼ਾਰਾ ਰੱਤ ਤੱਕ ਹੋਣ ਰਿਹਾ ਨਾ ਮੈਂ ਇਹਨੂੰ ਰੱਖ ਲਓ ਬਾਹਰ ਮਗਰ ਹੋ ਜਾਣਾ ਥੋੜਾ ਰਸਤਾ ਛੱਡੋ ਪਿੱਛੇ ਨਾ ਆਹ ਥੋੜੇ ਮਗਰ ਮਗਰ ਹੋ ਜਾਣਾ ਮੈਂ ਰੱਖ ਲਵਾਂ ਮੈਂ ਕਿ ਰੱਖਿਆ ਮਾੜੇ ਮਗਰ ਹੋ ਜਾਣਾ ਥੋੜਾ ਪਿੱਛੇ ਆਓ ਥੋੜੇ ਮਗਰ ਚਿਹਰਾ ਖੋਲੋ ਯਾਰ ਚਿਹਰਾ ਖੋਲੋ ਆ ਮੈਂ ਰੱਖ ਲਵਾਂ ਆਈਡੀ ਰੱਖ ਲਵਾਂ ਆ ਬਾਹਰ ਹੋ ਜਾ ਆ ਕੁੜੱਕੇ ਰਸਟੋ ਸਾਨੂੰ ਕੋਈ ਕੰਮ ਕੋਸ਼ਿਸ਼ ਹੁੰਦਾ ਜਾਂ ਸਾਨੂੰ ਕੋਈ ਮਾਰ ਨਹੀਂ ਆਉਂਦੀ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਬਣਦੀ ਸਰਕਾਰ ਦਾ ਕਹਿੰਦੀ ਜੀ ਕੋਈ ਹੱਲ ਤਾਂ ਨਹੀਂ ਜਿੰਨਾ ਕਿ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਅਮਰਜੀਤ ਉਹ ਚੱਕਣਾ ਇੱਕ ਮਿੰਟ ਦੀ ਜਗ੍ਹਾ ਕੋਈ ਥੋੜਾ ਡੈਲੀ ਹੋਇਆ ਦੋ ਮਹੀਨੇ ਹੋ ਗਏ ਸਾਡੀ ਇੱਕ ਬੰਦੇ ਨੇ ਜੀ ਬਣ ਜਾ ਉਹ ਮਾਰ ਦੋ ਫੋਨ ਦੇ ਤੇਰਾ ਹੁੰਦਾ ਆਪਾਂ ਨੂੰ ਵੀ ਮਿਲਦੇ ਹੋ ਜੀ ਨਾ ਮਾਰਿਆ ਰਸਤਿਆਂ ਨੂੰ ਕਿਰਪਾ ਕਰਕੇ ਰਸਤਾ ਯਾਰ ਮੋੜੋ ਜੀ ਉਹ ਜੈ ਲਗਤ ਕਰਾਉਣਾ ਹੈ ਪ੍ਰਾਇਦਰ ਮੋੜਾ ਹੈ ਦੋ ਜੀ ਸਾਹਿਬ ਆਹ ਕੰਮ ਕਰਾਓ ਆਪਾਂ ਇੱਥੇ ਬੜੇ ਬੜੇ ਰਸਤੇ ਸਾਰੇ ਮਾਰੋ ਉਹ ਪੁੱਛੇ ਉਹ ਪੁੱਛੇ ਬੋਲੋ ਬੋਲੋ ਬੜਾ ਕੰਮ ਹੈ ਉਹ ਵਿਗਿਆ ਬਾੜਾ ਬਾਕੀ ਨਹੀਂ ਬਣਾਉ ਰਹੇ ਨੇ ਬੈਕ ਕਦੋਂ ਕੰਮ ਕਰਮੀ ਜੀ ਸਾਡਾ ਮੀਡੀਆ ਦੇ ਸਾਹਮਣੇ ਆਉਂਦਾ ਇੱਕ ਓਕ ਸਾਡੇ ਜਿਹੜੇ ਪੁੱਤ ਨੂੰ ਚਾਹਣ ਆਏ ਲੋਕ ਨੇ ਸਾਡੀ ਤਕਲੀਫਾਂ ਉਹਨਾਂ ਤੱਕਰ ਪਹੁੰਚਣ ਅਸੀਂ ਅੱਜ ਉਹਨਾਂ ਮੂਰੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਸਾਡੀ ਮਦਦ ਕਰੋ ਅੱਜ ਕੀ ਕੰਪਲੇਂਟ ਲੈ ਕੇ ਆਏ ਹੋ ਕੀ ਗੱਲ ਹੋਈ ਹੈ ਵੀ ਅੱਜ ਪਹੁੰਚਣਾ ਹੋਇਆ ਤੁਹਾਡਾ ਮੈਂ ਤੁਹਾਨੂੰ ਦੱਸਦਾ ਕਿਉਂਕਿ ਇਹਨੂੰ ਨਹੀਂ ਪਤਾ ਵਿਚਾਰੀ ਨੂੰ ਭਕਾਈ ਮੈਂ ਕਰਦਾ ਤੁਸੀਂ ਦੇਖਿਆ ਖਾਣ ਕੁਛ ਨਾ ਮਾਈਕ ਇੱਧਰ ਲਾਓ ਇਹ ਬਣੀ ਜਿੱਥੇ ਕੋਈ ਨਾ ਕੋਈ ਨਾ ਬਾਟਰ ਕੋਡ ਹੋ ਜੂ ਉੱਪਰ ਨਾ ਆਓ ਯਾਰ ਬੜਾ ਪਛੇਟੋ ਯਾਰ ਰੋਲਾ ਨਾ ਮਾਓ ਆ ਗੱਲ ਹੋਊਗਾ ਗੱਲ ਹੋਣੇ ਕਰ ਲੈ ਮੈਂ ਮਾੜਾ ਐਤੀ ਬੈਠੇ ਕਿੱਧਰ ਜਾਂਦੇ ਆਂ ਪਿਛੋਂ ਆ ਰਹੀ ਆਂ ਸਾਰੇ ਆਈਡੀ ਵੀ ਆ ਗਈ ਆ ਤੇਰਾ ਤਾਂ ਖੋਲ ਤੂੰ ਯਾਰ ਬੜਾ ਯਾਰ ਬਗਰੀ ਪਾ ਲਓ ਕੋਈ ਕੋਈ ਵਾਲਾ ਪਿਛੇ ਹੋ ਯਾਰ ਬੜਾ ਬੰਦ ਚੱਲੋ ਆ ਥੋੜਾ ਨਾ ਪਿੱਛੇ ਜਾ ਮੇਰੇ ਨਾਲ ਇੱਧਰ ਪਿੱਛੇ ਹੋ ਜੀ ਮਨੀਸ਼ ਪਿੱਛੇ ਬੜਾ ਹੋਇਆ ਕੰਮ ਬੜਾ ਹੋਇਆ ਪਿੱਛੇ ਬੰਦਾ ਕੋਈ ਪ੍ਰੋਬਲਮ ਹੋਇਆ ਸਾਰੇ ਸਾਰੇ مائی باٹ با با چير ورتا سنت هاي جو مائی اوري دو مائی دو گرانتي ان مائی دو گرانتي ان مائی ਆਈ ਆਈ ਨਹੀਂ ਉਹ ਫਿਕਰੀ ਮੈਂ ਅਮਨਿਸ਼ ਬਸਾੜਾ ਕੋਨੀਅਲ ਕਾਲੋ ਬੈਠਾ ਕੈਮਰਾ ਮਗਰ ਰੱਖਦੇ ਬਾਹਰ ਜਿਹੜੇ ਨਕਰ ਕਰ ਹਾਂ ਪਿਛੇ ਥੋੜਾ ਪਿਛੇ ਰੱਖੋ ਥੋੜਾ ਪਿਛੇ ਰੱਖੋ ਕੰਪਲੀਟ ਤੇ ਅੱਜ ਕਿਉਂ ਆਣਾ ਹੋਇਆ ਕਿਉਂ ਬਹਿਣਾ ਪਿਆ ਧਰਨੇ ਤੇ ਕੰਪਲੀਟ ਅੱਜ ਨਹੀਂ ਲੈ ਕੇ ਆ ਬੇਟਾ ਕੰਪਲੀਟ 8/2/2025 ਨੂੰ ਲੈ ਕੇ ਮਨਜੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋਅ ਅਪ ਲੈਣ ਦੀ ਇਹ ਕੋਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨੇ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਲਜ ਦੇ ਲਿਆ ਕੇ ਪੁਲਿਸ ਨੂੰ ਦੇ ਦਿੱਤਾ ਸਰੋ ਕੰਪਲੇਂਟ ਦਾ ਤਾਂ ਮੰਨਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਰਾ ਹੋ ਗਏ ਤਾਰੇ ਮਾਤ ਦੇ ਫਿਰਦਿਆ ਬਾਹਰ ਆ ਪੁਲਿਸ ਦੇ ਡੀਆਈਜੀ ਸਭ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾ ਅੱਜ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ-ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜਿਹਨਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਵੀ ਸ਼ਹਿਰ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ 70 ਤੇ ਬੈਠਣ ਨੂੰ ਤਿਆਰ ਹੋਏ ਆ ਸੀ ਮਾਨ ਸਾਹ ਪਰਸਾ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਦਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਅੱਗਾ ਕੰਪਲੇਨਟ ਕੀ ਸੀ ਜੀ ਕੰਪਲੇਨਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਏ ਦੇ ਮਾਲਕਾਂ ਮਿਆਂ ਵੀ ਪੁੱਤ ਜਿਹਦੇ ਜਵਾਗ ਦੀਆਂ ਕੰਪਨੀਆਂ ਦਾ ਸਾਨੂੰ 2 ਸਾਲ ਤੋਂ ਹੋ ਗਏ 2.5 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਗ ਦੇ ਤਿੰਨ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਜਦ ਇੱਕ ਕਹੇ ਦੀ 10000 ਦੀ ਟਪਲੇਟ ਹੋਵੇ ਪੁਲਿਸ ਚਾਹੇ ਥੋੜੀ ਦਾ ਪਰਚਾ ਦੇ ਦਿੰਦੀ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਲੱਗੀ ਪਈ ਆ ਅੱਜ ਹਫ਼ਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਸੱਚੀ ਸਭ ਦੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਪਰੇ ਸਿਰ ਦਿੰਦੇ ਮੈਂ ਕੌੜੀਆਂ ਛੜ ਛੜ ਕੇ ਨਾ ਭਜਾ ਮੈਂ 12 ਗੋਲੀਆਂ ਥਾਕੇ ਚੱਲਦਾ ਕਰਕੇ ਘਰ ਸੰਭਿਰਤ ਬੋਲ ਦੇਣਾ ਵੀ ਕੰਮ ਖੋਲ ਜਾਂਦਾ ਐ ਇਦਾਂ ਸਾਨੂੰ ਤੁਸੀਂ ਸਾਡੇ ਨੇ ਇਹੋ ਜਿਹਾ ਬਿਹਾਰ ਸਾਡੀ ਕੰਪਲੇਂਟ ਗਲਤ ਸਾਨੂੰ ਕਹਿ ਦੋ ਵੀ ਗਲਤ ਹੈ ਕਿ ਲੈ ਜੋ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਦੇ ਮੁਕਾਬਲ ਨਹੀਂ ਹੈ ਜੀ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਚ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਟੀ ਬੈਂਸ ਹੈ ਹੂੰ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਨ ਹੈ ਬੋਰਪ੍ਰੀਤ ਹੈ ਇਹਨਾਂ ਦੀ ਬੰਡੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਿ ਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਇਹਿਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਨਹੀਂ ਪਰ ਜੇ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਦੀਆਂ ਸਾਨੂੰ ਪਹਿਲਾ ਤਿੰਨ ਐਸਐਸਪੀ ਬਦਲ ਗਏ ਉਹਨਾਂ ਦਾ ਨਾਰਕੋਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫੈਲਟਿਆ ਜਦੋਂ ਅਸੀਂ ਕਿਸੇ ਇਲੈਕਸ਼ਨ ਤੇ ਇਹਨਾਂ ਦਾ ਵਿਰੋਧ ਕਰਦੇ ਜਾਂਦੇ ਆ ਉਦੋਂ ਸਾਨੂੰ ਉਹ ਫੈਲਟ ਦਿਖਾ ਦਿੰਦੇ ਆ ਉਹਨਾਂ 'ਚ ਖੱਟੇ-ਖੱਟੇ ਪੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦਾ ਜੀ ਮੈਂ ਤੂੰ ਮੈਂ ਏਡੀ ਜੁਗੇਟ ਅਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਟ ਦਾ ਫਾਲੋਅ ਅਪ ਲਊ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪਾ ਮੈਂ ਇਹਨੂੰ ਮੈਂ ਤੁਹਾਡੇ ਪ੍ਰੈਸ ਦੇ ਮਾਦਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਦਿੰਦਾ ਜੇ ਮੇਰੇ ਪੁੱਤ ਦੀ ਇੱਕ ਤੋਂ 2 ਰੁਪਏ ਕਮਾਉਣਾ ਇੰਝ ਪਾਉਂ ਤੁਸੀਂ ਵੀ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਦਾ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇ ਦਿੱਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਸਾਬਤਾ ਬਣਦਾ ਇਹਨੂੰ ਦੇ ਦਿਓ ਤੇ ਪੁਸਤਾ ਦੋਨੀ ਕਾ ਬੈਠੀ ਅਗਰ ਕਿੰਨੇ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਇਹ ਇਹ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਓਗੇ ਬੇਪਾਸ ਹੋ ਕੇ ਹੁਣ ਸਵਾਲ ਕਿ ਤੁਸੀਂ ਕਿਤੇ ਮੇਰੀ ਕਿਹਨੂੰ ਗੈਂਗਸਟਰ ਮਾਰਿਓ ਫਰੋਤੀਆਂ ਲੈਂਦੇ ਆ ਨਾ ਜੇਰਾ ਤਾਂ ਬਿਨਾਂ ਫਰੋਤੀ ਤੋਂ ਸਾਰਾ ਕੁਝ ਮੇਰਾ ਘਰ ਗਿਆ ਜੀ ਇਹ ਇਹ ਗੈਂਗਸਟਰ ਨਹੀਂ ਇਹ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਹੂ ਅਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਕਰੋ ਠੱਗੇ ਨੇ ਜੀ ਉਹ ਤਾਂ ਮੈਂ ਕਹੇ ਸਾਡੇ 5 ਪੈਸੇ ਨੇ ਚਾਹੇ 5000 ਹੈ ਭਾਵੇਂ ਉਹ 10 ਰੁਪਏ ਦੇ ਕੀ ਕਹੋਗੇ ਕਿ ਇੱਕ ਐਡੇ ਬੜੇ 스타 ਦੇ ਮਾਪੇ ਨੂੰ ਇੱਥੇ ਬੈਠਣਾ ਪੈ ਰਿਹਾ ਨਹੀਂ ਮਰਕਤ ਮੁਤੀ ਹੈ ਸਾਡੀ ਮਰਕਤ ਮੁਤੀ ਹੈ ਸਾਡੀ ਅਸੀਂ ਸਭ ਕੁਝ ਕੋ ਵੀ ਲਿਆ ਪਰ ਦੁੱਖ ਉਹਦਾ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਘੁੱਟ ਮਾਰਿਆ ਪਰ ਉਹ ਪ੍ਰਸ਼ਾਸਨ ਕੀ ਕਰਦਾ ਇਹ ਤਾਂ ਘਟਨ ਕਰ ਤੋਂ ਘਟ ਦੇ ਇਹਨਾਂ ਦਾ ਕੀ ਮਾਰਾ ਕਰਤੀ ਆ ਜਾਂਦਾ ਇੱਕ ਪਾਸੇ ਸਰਕਾਰ ਕਰੀ ਹੈ ਗੈਂਜ ਤੋਂ ਨਹੀਂ ਰਹਿ ਦਿੱਤੇ ਜਾਣਗੇ ਤੇ ਜਾਣ ਕੀ ਤੇ ਸਰਕਾਰ ਨੰਬਰ ਵੀ ਜਾਰੀ ਕਰ ਰਹੀ ਹੈ ਵੀ ਸਾਡੇ ਕੋਈ ਵੀ ਦਿੱਕਤ ਦਾ ਸਾਹਮਣਾ ਨਹੀਂ ਕਰੀਏ ਨੂੰ ਬੰਦ ਦਿਓ ਪ੍ਰੋਟੋਕਲ ਲੈ ਨਾਲ ਨੂੰ ਮੰਨ ਦਿਓ ਬਿਲਕੁਲ ਕੋ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ ਆਹ ਕੌਣ ਨੇ ਇਹਨੇ ਕਸ਼ਟ ਅਸਲੀ ਜਿਹਨਾਂ ਦੇ ਪੋਹਰੇ ਨੇ ਜਿਲ੍ਹੇ ਦੇ ਬੈਠੇ ਸਰਕਾਰ ਦੇ ਹੱਥ ਕੋਈ ਘਰੀ ਹੈ ਇਹਨਾਂ ਨੂੰ ਜਿਲ੍ਹੇ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ ਕੁਛ ਬੀਜਪੀ ਆਨੇ ਕਰ ਲੈ ਕੁਛ ਝਾੜੂ ਵਾਲਨੇ ਕਰ ਲੇ ਇਹਨਾਂ ਨੂੰ ਕੀ ਕਹਾਂ ਉਹ ਅੱਜ ਕੀ ਮੰਗ ਕੇ ਲਿਖਿਆ ਜੀ ਡੀਏਜੀ ਜੀ ਸਭ ਕੋਲੇ ਆਪ ਦਾ ਮੁੱਖ ਲੈ ਕੇ ਆਇਆ ਮੈਂ ਉਹਦਾ ਤਾਂ ਸੀਨੀਅਰ ਆਪ ਸਭ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਜੋ ਜੀ ਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਇਹ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਅੱਜ ਹੀ ਬਿਠੂ ਰਹਿਣਾ ਜੀ ਮਨਜ਼ਰ ਦਾ ਹੱਥ ਆਇਆ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਹੀ ਪਾਈ ਗੱਲ ਰਾਇ ਸਾਹਿਬ ਨੇ ਕੋਈ ਰਾਹ ਨਹੀਂ ਗਈ ਪਾਇਗਾ ਉਦੋਂ ਦਾ ਇਤਿਹਾਸ ਰੱਖਦਾ ਮੇਰੀ ਯਾਰ ਤੁਸੀਂ ਇਹ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨਹੀਂ ਉਹ ਤਾਂ ਅਗਲੀ ਗੱਲ ਨਹੀਂ ਹੁੰਦੀ ਅਗਰੇ ਮੰਨਦੇ ਹਾਂਸੀਂ ਕੀ ਮਾਰਾ ਕੀਤਾ ਯਾਰ ਉਹ ਬਣ ਪਸ ਨਹੀਂ ਆਥਵਾ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਦਾ ਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਬਾਰਡਰ ਬਾਕਸ ਦੇ ਉੱਤੇ ਖਿਆਲੇ ਦੇ ਬਲੇਰੋ ਗੱਡੀ ਦੇ ਟਾਕੇ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਪੂਰਨਾ ਕੋਲੇ ਗਏ ਵੀ ਭਾਈ ਫਾੜ ਲੋ ਇੱਥੇ ਗੈਂਸਟਰ ਬੈਠੇ ਆ ਕਹਿੰਦੇ ਫੋਰਸ ਆਊਗੀ ਫੇਰ ਬਣਾ ਜਿਆ ਯਾਰ ਆਹ ਇਹਦਾ ਫਕੀੜਾ ਕਿਹੜੇ ਗੈਂਟਰ ਫੜੋਗੇ ਤੁਸੀਂ ਉਹ ਵੀ ਡਰਾਮੇ ਕਰੀ ਕਹਿੰਦੇ ਆ ਗਰੀਬਾਂ ਦੇ ਘਾਟ ਮਾਰ ਕੇ ਘਰਾਂ ਚ ਜਾ ਜਾ ਕੇ ਗੈਂਸਟਰ ਵੀ ਤਾਂ ਮੂਵ ਨਹੀਂ ਕਰਦੇ ਤੁਸੀਂ ਅਕਲ ਵਿਧਾਨ ਸਭਾ ਸੈਸ਼ਨ ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਇਹ ਸਰਕਾਰ ਤੋਂ ਪਉਨ ਇਸ ਪ੍ਰਸਤੋ ਬਿਲਕੁਲ ਫੇਲ ਹੈ ਮੈਂ ਤਾਂ ਮੇਰਾ ਵੀ ਇਹਨਾਂ ਦੀ ਨਿੰਦਿਆ ਕਰਨ ਨੂੰ ਦੀ ਨਹੀਂ ਕਰਦਾ ਵੀ ਚਾਰ ਸਾਲ ਹੋ ਗਏ ਸੁੱਤੋਂ ਗੱਲ ਵੀ ਕੀਤੀ ਨਹੀਂ ਲੱਗਦਾ ਕਿ ਕੋਈ ਲੱਗਦਾ ਬੈਠਾ ਨਾਲ ਕੋਈ ਹੱਲ ਹੁੰਦਾ ਮੈਂ ਹੋਵੇ ਨਾ ਹੋਵੇ ਜਿੰਨਾ ਤੇ ਕਿੰਨਾ ਬੰਦੇ ਐਫ ਆਈ ਆਰ ਲੈ ਕੇ ਜਾਣਗੇ ਜਿੰਨਾ ਟਾਈਮ ਬੈਠੋਗੇ ਤੁਸੀਂ ਇਹ ਪੱਤਰਕਾਰ ਜੀ ਬੜਾ ਮਾਰ ਹੋ ਜੀ ਹੋਣਗੇ ਡੋਣਾ